ਕੀਤਾ ਜਾ ਰਿਹਾ, ਪਰ ਲਗਾਤਾਰ ਸੰਘਰਸ਼ ਵੀ ਚੱਲ ਰਿਹਾ। ਕੱਲ ਹਾਊਸ 'ਚ ਵੀ ਗੱਲ ਹੋਈ ਵੀ ਜਿਹੜਾ ਮਤਾ ਪਾਇਆ ਜਾਣਾ ਚਾਹੀਦਾ ਵੀ ਜਿਹੜਾ ਬੱਸ ਸਟੈਂਡ ਹੈ, ਕੀ ਐਮਸੀਆਂ ਕੋਲ ਅਧਿਕਾਰ ਹੈਗਾ ਵੀ ਮਤਾ ਪਾ ਕੇ ਕੋਈ ਰੋਕ ਸਕਦੇ ਹੋ?
ਦੇਖੋ, ਇਹ ਹਰ ਐਮਸੀ ਨੂੰ ਆਪਦੇ ਅਧਿਕਾਰ ਦਾ ਪਤਾ ਹੋਣਾ ਚਾਹੀਦਾ ਹੈ। ਜੇ ਅਧਿਕਾਰ ਹੈਗੇ ਤਾਂ ਉਹੀ ਤੁਹਾਨੂੰ ਦੱਸ ਸਕਦੇ ਆ। ਇਸ ਕਰਕੇ ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰਨਾ, ਕਿਉਂਕਿ ਮੈਂ ਤਾਂ ਦੋਹੇ ਤਰ੍ਹਾਂ ਦੀਆਂ ਮੰਗਾਂ ਮੰਨੀ ਬੈਠਾ। ਜੇ ਤੁਸੀਂ ਕਹਿੰਦੇ ਸੰਘਰਸ਼ ਚੱਲਦਾ, ਜਿਹੜੀ ਧਿਰ ਕਹਿੰਦੀ ਹੈ ਵੀ ਇੱਥੇ ਬੱਸ ਅੱਡਾ ਬਚਾਓ ਕਮੇਟੀ, ਬਚਾਓ ਤਾਂ ਤਾਂ ਜੇ ਉਹ ਕਿਤੇ ਜਾਂਦਾ ਹੋਵੇ। ਬੱਸ ਅੱਡਾ ਜਿਹੜਾ ਪਹਿਲਾਂ ਕਾਇਮ ਰਹਿਣਾ ਉਹ ਹੈਗਾ, ਦੂਜਾ ਨਵਾਂ ਬਣਨਾ। ਸ਼ਹਿਰ ਦੇ ਵਿਕਾਸ ਨੂੰ ਦੇਖ ਕੇ ਆਬਾਦੀ 4 4.5 ਲੱਖ ਹੋ ਗਈ ਹੈ, ਬਣਾਉਣਾ। ਅੱਜ ਸਾਡੇ ਕੋਲੇ ਜਗ੍ਹਾ, ਸਮਾਂ ਆਏਗਾ ਸਾਡੇ ਕੋਲੇ ਕਦੇ ਜਗ੍ਹਾ ਵੀ ਨਹੀਂ ਰਹਿਣੀ, ਅਸੀਂ ਉਦੋਂ ਪਛਤਾ ਸਕਦੇ ਹਾਂ ਜਦੋਂ ਕੋਈ ਸਾਡੇ ਹੱਥ ਵਿੱਚ ਚੀਜ਼ ਨਾ ਹੋਵੇ। ਇਸ ਕਰਕੇ ਇਹ ਜਿਹੜੀ ਤੁਸੀਂ ਪੁੱਛਦੇ ਹੋ ਕਿ ਜਿਹੜੇ ਐਮਸੀ ਹੈ,
ਧੜੇ ਦੋਨੋਂ ਮਜ਼ਬੂਤ ਆ, ਜਿਹੜਾ ਜਿਨ੍ਹਾਂ ਨੇ ਲਿਜਾਣ ਵਾਸਤੇ ਕਿਹਾ ਉਹ ਵੀ ਧੜਾ।
ਮੈਂ ਧੜਿਆਂ ਦੀ ਗੱਲ ਹੀ ਨਹੀਂ ਕਰਦਾ, ਧੜੇ ਹੁੰਦੇ ਹੀ ਨਹੀਂ।
ਆਪਾਂ ਡਿਸਾਈਡ ਕਿਵੇਂ
ਮੈਂ ਤਾਂ ਲੋਕਤੰਤਰ ਦੇ ਵਿੱਚ ਜਿੱਥੇ ਲੋੜਾਂ ਨੇ, ਸਰਕਾਰਾਂ ਉਸ ਤੇ ਕੰਮ ਕਰਦੀਆਂ ਨੇ। ਮੈਂ ਆਪਦੀ ਪ੍ਰਪੋਜ਼ਲ ਜਿਹੜੀ ਲੰਬੇ ਸਮੇਂ ਤੋਂ ਲੋਕਾਂ ਦੀ ਡਿਮਾਂਡ ਸੀ, ਮੈਥੋਂ ਤਾਂ ਤੁਸੀਂ 2 ਸਾਲ ਪੁੱਛ ਪੁੱਛ ਕੇ ਮੇਰਾ ਖਿਆਲ ਹੈ ਵੀ ਮੈਨੂੰ ਤੰਗ ਕਰਤਾ ਸੀ ਜੀ ਸ਼ੁਰੂ ਕਦੋਂ ਹੋਊਗਾ। ਇਸ ਕਰਕੇ ਲੋੜਾਂ ਹੈ, ਜਦੋਂ ਲੋੜਾਂ ਆਉਂਦੀਆਂ ਨੇ ਬਣਦੇ, ਨਵੀਆਂ ਚੀਜ਼ਾਂ ਨੇ ਬਣਨਾ ਹੀ ਹੁੰਦਾ।
ਹੁਣ ਬੱਸ ਸਟੈਂਡ
ਮੈਂ ਤੁਹਾਨੂੰ ਅੱਗੇ ਵੀ ਕਹਿੰਦਾ ਹੁੰਦਾ ਸੀ, ਮੈਂ ਵਾਰ-ਵਾਰ ਕਿਸੇ ਗੱਲ ਦਾ ਜਵਾਬ ਨਹੀਂ ਦਿੰਦਾ ਹੁੰਦਾ। ਜਦੋਂ ਨਿਉ ਧਰੀ ਤੁਹਾਨੂੰ ਲੱਡੂ ਖਵਾਵਾਂਗੇ।
ਐਮਐਲਏ ਸਾਹਿਬ, ਲੱਗਦਾ ਕਿ ਲੱਗਦਾ ਕਿ ਮੇਅਰ ਵੀ ਆਮ ਆਦਮੀ ਪਾਰਟੀ ਦਾ, ਉਹ ਮੇਅਰ ਸਾਹਿਬ ਕਹਿੰਦੇ ਕਿ ਅਸੀਂ ਸਰਕਾਰ ਮੁੱਖ ਮੰਤਰੀ ਨਾਲ ਗੱਲਬਾਤ ਕਰਾਂਗੇ।
ਜੀ।
ਕੀ ਲੱਗਦਾ ਕਿ ਐਂਟੀ ਹੋ ਗਏ ਤੁਸੀਂ ਐਮਐਲਏ ਆਮ ਆਦਮੀ ਪਾਰਟੀ ਤੋਂ, ਉਹ ਕਹਿੰਦੇ ਅਸੀਂ ਮੁੱਖ ਮੰਤਰੀ ਕੋਲ ਲਿਜਾਵਾਂਗੇ ਮੁੱਦਾ?
ਦੇਖੋ ਜੀ, ਮੇਰਾ ਜਿਹੜਾ ਕੰਮ ਹੈ, ਮੇਰਾ ਕੰਮ ਹੈ ਸ਼ਹਿਰ ਦੇ ਵੱਖ-ਵੱਖ, ਮੈਂ ਇੱਥੇ ਪੁਲ ਲਿਆਇਆ, ਸਕੂਲ ਲਿਆਇਆ, ESI hospital ਲਿਆਇਆ। ਜਿਹੜਾ ਮੇਰਾ ਕੰਮ ਹੈ ਮੈਂ ਕਰੀ ਜਾਂਦਾ, ਜੋ ਜਿਸ ਦੇ ਜੁੰਮੇ ਕੰਮ ਹੈ।
ਲੱਗਦਾ ਤੁਹਾਡੇ ਆਪਣੇ ਹੀ ਅੜਿੱਕੇ ਲਾਉਣ ਲੱਗੇ ਆਮ ਆਦਮੀ ਪਾਰਟੀ ਦੇ ਲੋਕ?
ਮੈਂ ਕਦੇ ਕਿਸੇ ਨੂੰ ਦੋਸ਼ ਨਹੀਂ ਦਿੰਦਾ ਹੁੰਦਾ, ਮੈਂ ਤਾਂ ਆਪਦਾ ਕੰਮ ਕਰਦਾ ਹੁੰਦਾ।
ਨਹੀਂ, ਮਾਈਕ ਤੇ ਵੀ ਉੱਥੇ ਗੱਲ ਕਹੀ ਗਈ ਵੀ ਐਮਐਲਏ ਜਗਰੂਪ ਸਿੰਘ ਗਿੱਲ ਨਾਲੋਂ ਮਾਈਕ 'ਤੇ ਬੋਲਿਆ ਗਿਆ ਵੀ ਮਹਿਤਾ ਕੋਲੇ ਪਾਵਰ ਜ਼ਿਆਦਾ ਤੇ ਬੱਸ ਸਟੈਂਡ ਰੋਕਿਆ ਜਾਣਾ ਚਾਹੀਦਾ।
ਉਹ ਪਤਾ ਨਹੀਂ ਜੀ, ਮੈਂ ਤਾਂ ਕਦੇ ਪਾਵਰ ਤੋਲ ਕੇ ਨਹੀਂ ਦੇਖੀ। ਮੈਂ ਤਾਂ ਜਿਹੜਾ ਕੰਮ ਫੜਨਾ ਕਦੇ ਅੜਨ ਨਹੀਂ ਦਿੱਤਾ। ਮੈਨੂੰ ਇਹ ਪਤਾ ਮੈਂ ਸਿਰੇ ਚੜਾ ਦਿੰਦਾ ਹੁੰਦਾ।
ਗਿੱਲ ਸਾਹਿਬ, ਜਿਹੜਾ ਪੁਲ ਬਣਾ ਰਹੇ ਮੁਲਤਾਨੀਆਂ ਵਾਲਾ, ਜਿਹਦਾ ਸਾਈਜ਼ ਅੱਜ ਤੋਂ 20 ਸਾਲ 30 ਸਾਲ ਪਹਿਲਾਂ ਬਣਾਇਆ ਸੀ, ਉਹਨੇ ਚੌੜਾਈ ਫੇਰ
ਨਹੀਂ, ਉਹ ਪੋਸੀਬਲ ਨਹੀਂ ਸੀ ਜੀ, ਸਾਰਾ ਕੁਝ ਟੈਕਨੀਕਲ ਵੇਖ ਕੇ ਹੋਇਆ।
ਇਹਦਾ ਆਬਾਦੀ ਦੇ ਹਿਸਾਬ ਨਾਲ ਤਾਂ ਉਹ ਵੀ ਹੈਗੀ।
ਨਹੀਂ ਰਵੇ, ਹੋਰ ਬੜੇ ਪੁਲ ਹੋ ਗਏ।
ਗਿੱਲ ਸਾਹਿਬ, ਤੁਸੀਂ ਇਹ ਕੈਬਨਿਟ ਦੇ ਵਿੱਚ ਪਾਸ ਹੋ ਗਿਆ ਜੀ ਇਹ ਆਪਣਾ ਜਿਹੜਾ ਬੱਸ ਸਟੈਂਡ ਦਾ?
ਦੇਖੋ, ਮੈਂ ਜਿਹੜੀਆਂ ਪ੍ਰਪੋਜ਼ਲਾਂ ਭੇਜੀਆਂ ਸੀ, ਉਹ ਸੀਗੀਆਂ ਸਾਨੂੰ ਖੇਤਾਂ ਬਸਤੀ ਦੇ ਵਿੱਚ 400 ਗਜ ਜਗ੍ਹਾ, ਉਹਦੇ ਵਾਸਤੇ ਸਕੂਲ ਵਾਸਤੇ ਜਗ੍ਹਾ ਚਾਹੀਦੀ ਸੀ। ਮੈਂ ਉਹਨਾਂ ਨੂੰ ਕਿਹਾ ਸੀ ਕਿ ਉਸ ਦੇ ਨਾਲ PSPCL ਦੀ ਜਗ੍ਹਾ, ਉੱਥੋਂ 1 ਏਕੜ ਜਗ੍ਹਾ ਦਿੱਤੀ ਜਾਵੇ। ਮੈਂ ਭੇਜਿਆ ਸੀ ਕਿ ਸਾਡੇ ਸ਼ਹਿਰ ਕੋਲ ਪਾਣੀ ਦੀ ਘਾਟ ਹੈ, 12 ਦਿਨ ਦਾ ਪਾਣੀ ਹੈ, ਸਾਨੂੰ 2050 ਨੂੰ ਦੇਖਣਾ ਚਾਹੀਦਾ ਹੈ, ਜਿੰਨੀ ਆਬਾਦੀ ਸ਼ਹਿਰ ਦੀ ਵੱਧ ਰਹੀ ਹੈ ਉਸ ਦੇ ਲਈ ਸਾਨੂੰ ਕੰਮ ਕਰਨਾ ਚਾਹੀਦਾ ਹੈ। ਮੈਂ ਕਿਹਾ ਸੀ ਕਿ ਸਾਨੂੰ ਝੀਲ ਨੰਬਰ 1 ਪਾਣੀ ਵਾਸਤੇ ਦਿੱਤੀ ਜਾਵੇ।
ਤੀਜਾ ਮੈਂ ਕਿਹਾ ਸੀ ਸਾਨੂੰ ਵਾਟਰ ਗੇਮ ਦਿੱਤੀਆਂ ਨੇ, ਸਾਡੇ ਕੋਲੇ 2 ਤੇ 3 ਨੰਬਰ ਝੀਲ ਹੈ, ਉਸ ਵਾਟਰ ਗੇਮ ਚੱਲ ਸਕਦੀਆਂ ਸੀ। ESI hospital ਦੀ ਮੈਂ ਮੰਗ ਕੀਤੀ ਸੀ ਕਿਉਂਕਿ ਉੱਥੇ ਜਗ੍ਹਾ ਅਸੀਂ ਦੇ ਸਕਦੇ ਹਾਂ। ਬੱਸ ਸਟੈਂਡ ਦੀ ਮੈਂ ਮੰਗ ਕੀਤੀ ਸੀ। ਕੋਈ ਵੀ ਜਗ੍ਹਾ ਜਦੋਂ ਦੇਣੀ ਹੋਵੇ ਇੱਕ ਡਿਪਾਰਟਮੈਂਟ ਤੋਂ ਦੂਜੇ ਡਿਪਾਰਟਮੈਂਟ ਨੂੰ, OUBGL ਇੱਕ ਕਮੇਟੀ ਹੈ ਜਿਹੜੀ ਆਪਟੀਮਮ ਯੂਜ਼ ਆਫ ਜਿਹੜੀਆਂ ਵੇਸਟ ਗਵਰਨਮੈਂਟ ਲੈਂਡਸ ਹੈ, ਵੇਕੈਂਟ ਲੈਂਡਸ, ਉਸ 'ਤੇ ਫੈਸਲਾ ਕਰਦੀ ਹੈ ਇਹ ਜ਼ਮੀਨਾਂ ਕਿਹਨੂੰ ਕਿਹਨੂੰ ਦਿੱਤੀਆਂ ਜਾਣ। ਉਹ ਬੜੀ ਕੋਈ ਇੱਕ ਦਿਨ 'ਚ ਨਹੀਂ ਹੋ ਗਿਆ। ਜੇ ਕੋਈ ਕੱਲ੍ਹ ਨੂੰ ਕਹੀ ਜਾਵੇ ਵੀ ਆਹ ਜਿਹੜਾ ਝੀਲ ਨੰਬਰ 1 ਦਾ ਪਾਣੀ ਮੈਂ ਲਿਆਤਾ 2 ਮਹੀਨਿਆਂ 'ਚ, ਇਹ 2 ਸਾਲ ਦਾ ਸਮਾਂ ਹੋ ਗਿਆ ਮੈਨੂੰ ਮਗਰ ਲੱਗੇ ਨੂੰ। ਇਹ ਟ੍ਰਾਂਸਫਰ ਹੋਣੀ ਹੈ ਜਿਹਦਾ ਕਿ ਫੈਸਲਾ ਉਸ ਕਮੇਟੀ ਨੇ ਕਰਤਾ ਹੈ। ਮੈਂ ਬੱਸ ਸਟੈਂਡ ਵਾਸਤੇ ਵੀ ਲੋਕਾਂ ਦੀ ਡਿਮਾਂਡ ਸੀ ਬਹੁਤ ਵੱਡੀ, ਬੱਸ ਸਟੈਂਡ ਉੱਥੇ ਵੀ ਬਣ ਜਾਂਦਾ ਜੇ ਛਾਉਣੀ ਵਾਲੇ ਇਤਰਾਜ਼ ਨਾ ਕਰਦੇ। ਇਸ ਕਰਕੇ ਬੱਸ ਸਟੈਂਡ ਵਾਸਤੇ 30 ਏਕੜ ਜਗ੍ਹਾ ਮੰਗੀ ਗਈ ਸੀ ਜਿਹਦੀ ਨੋਡਲ ਏਜੰਸੀ ਇੰਪਰੂਵਮੈਂਟ ਟਰਸਟ ਨੇ ਹੋਣਾ, ਉਸ ਵਾਸਤੇ ਜਗ੍ਹਾ ਮੰਗੀ ਸੀ। ਔਰ ਇਹ ਸਾਰੀਆਂ ਜਗ੍ਹਾਵਾਂ ਵਾਸਤੇ OUBGL committee 'ਚੋਂ ਪਾਸ ਹੋ ਕੇ ਉਸ ਤੋਂ ਬਾਅਦ ਇਹ ਕੈਬਨਿਟ 'ਚ ਜਾਂਦਾ ਹੈ। 13 ਮਾਰਚ ਨੂੰ ਕੈਬਨਿਟ ਦੀ ਮੀਟਿੰਗ ਦੇ ਵਿੱਚ ਉਹ ਸਾਰੀ ਲੈਂਡ ਜਿਹੜੀ ਹੈ ਟਰਾਂਸਫਰ ਕਰਨ ਵਾਸਤੇ ਕੈਬਨਿਟ ਨੇ ਪਾਸ ਕਰਤਾ ਹੈ। ਇਸ ਤੋਂ ਬਾਅਦ ਜਿਹੜੀਆਂ ਡਿਪਾਰਟਮੈਂਟਸ ਦੀਆਂ ਡਿਪਾਰਟਮੈਂਟਸ ਨੂੰ ਪੇਮੈਂਟ ਦੇਣੀਆਂ ਹੁੰਦੀਆਂ ਨੇ, ਪੈਸਾ ਦੇਣਾ ਹੁੰਦਾ ਹੈ, ਉਹ ਦੇ ਕੇ ਜ਼ਮੀਨਾਂ ਟਰਾਂਸਫਰ ਹੋਣਗੀਆਂ। ਜਿਹੜੀ ਝੀਲ ਨੰਬਰ 1 ਹੈ, ਕਿਉਂਕਿ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਾਡੀ ਕਾਰਪੋਰੇਸ਼ਨ ਕੋਲੇ ਪੈਸਾ ਹੈ ਨਹੀਂ ਇੰਨਾ, ਜੇ ਅਸੀਂ ਮੁੱਲ ਉਹਨੂੰ ਲਵਾਂਗੇ, ਮੁੱਲ ਲੈਣ ਦੀ ਕਪੈਸਿਟੀ ਕਾਰਪੋਰੇਸ਼ਨ ਨਹੀਂ ਸੀ। ਮੈਂ ਸਪੈਸ਼ਲੀ ਮੁੱਖ ਮੰਤਰੀ ਸਾਹਿਬ ਨੂੰ, ਲੋਕਲ ਬਾਡੀ ਮੰਤਰੀ ਨੂੰ, ਸੈਕਟਰੀ ਲੋਕਲ ਬਾਡੀ ਨੂੰ ਮਿਲਿਆ ਸੀ ਵੀ ਸਾਨੂੰ ਇਹ ਕਿਸੇ ਤਰੀਕੇ ਯੂਜ਼ ਵਾਸਤੇ ਦੇ ਦਿਓ। ਹੁਣ ਜਿਹੜੀ ਬਠਿੰਡੇ ਸ਼ਹਿਰ ਨੂੰ ਜਿਹੜੀ ਝੀਲ ਹੈ ਨਾ, ਉਹ ਯੂਜ਼ ਵਾਸਤੇ ਦੇ ਦਿੱਤੀ ਗਈ ਹੈ। ਉਹ ਪਾਣੀ ਜਿਹੜਾ ਅਸੀਂ ਉਸ ਦਾ ਵਰਤਾਂਗੇ। ਔਰ ਉੱਥੇ ਜਿਹੜੀ ਹੈ ਰੋਇੰਗ ਗੇਮ, ਪਿਛਲੇ ਤੁਸੀਂ ਸਾਰੇ ਗਏ ਸੀ, ਜਿਹੜੀਆਂ ਵਾਟਰ ਗੇਮਸ ਹੈ ਉਹ 2 ਤੇ 3 ਨੰਬਰ ਝੀਲ 'ਚ ਹੋਣਗੀਆਂ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਗਰਾਊਂਡ ਹੋਊਗਾ, ਸਾਰੇ ਪੰਜਾਬ 'ਚ ਹੀ ਹੋਣਾ, ਜਿੱਥੇ ਰੋਇੰਗ ਗੇਮ ਤੇ ਹੋਰ ਵਾਟਰ ਗੇਮਸ ਹੋਇਆ ਕਰਨਗੀਆਂ। ਇਸ ਕਰਕੇ ਮੇਰਾ ਕੋਈ ਇੱਕ ਪ੍ਰੋਜੈਕਟ ਦਾ ਕੰਮ ਨਹੀਂ, ਨਾ ਕੋਈ ਇਕੱਲੇ ਬੱਸ ਅੱਡੇ ਦਾ। ਮੈਂ 100 ਬੈੱਡ ਦਾ ESI hospital ਦੀ ਮੰਗ ਕੀਤੀ ਸੀ, ਜੇ ਸਰਕਾਰ ਨੇ ਦਿੱਤਾ ਸਾਨੂੰ ਧੰਨਵਾਦੀ ਹੋਣਾ ਚਾਹੀਦਾ। ਬਹੁਤ ਵੱਡੀ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਰਹੀਏ ਨਾ ਰਹੀਏ, ਜਗਰੂਪ ਸਿੰਘ ਨੇ ਇੱਥੇ ਕੋਈ 200 ਸਾਲ ਨਹੀਂ ਬੈਠੇ ਰਹਿਣਾ। ਜੇ ESI hospital ਆਏਗਾ, ਹੋ ਸਕਦਾ ਉਹ ਕਿੰਨੇ ਸੈਂਕੜੇ ਸਾਲ ਉਹ ਇਹ ਆਉਣ ਵਾਲੀਆਂ ਆਬਾਦੀਆਂ ਨੂੰ, ਆਉਣ ਵਾਲੇ ਲੋਕਾਂ ਨੂੰ ਸਹੂਲਤ ਦੇਊ। ਉਸ ਤੋਂ ਬਾਅਦ ਉਹਨੇ 200 ਬੈੱਡ ਦਾ ਹੋਣਾ, ਫਿਰ 300 ਬੈੱਡ ਦਾ ਹੋਣਾ। ਮੈਂ ਡਿਮਾਂਡ ਕੀਤੀ ਸੀ ਕ੍ਰਿਟੀਕਲ ਕੇਅਰ ਸੈਂਟਰ 50 ਬੈੱਡ ਦਾ ਬਣ ਕੇ ਤਿਆਰ ਹੋ ਗਿਆ। ਜਿਹੜਾ ਚਿਲਡਰਨ ਐਂਡ ਵੂਮਨ ਹਸਪੀਟਲ ਹੈਗਾ ਸੈਂਟਰ ਹੈ, ਉਹ ਤਿਆਰ ਹੋ ਗਿਆ 30 ਬੈੱਡ ਦਾ। ਆਉਣ ਵਾਲੇ ਸਮੇਂ 'ਚ ਉਦਘਾਟਨ ਕਰ ਰਹੇ ਹਾਂ। ਸਰਕਾਰ ਤਨਦੇਹੀ ਦੇ ਨਾਲ ਲੱਗੀ ਹੋਈ ਹੈ। ਮੈਂ ਸਾਡੇ ਮੁੱਖ ਮੰਤਰੀ ਦਾ, ਮੇਰੀ ਪਾਰਟੀ ਦਾ ਧੰਨਵਾਦੀ ਹਾਂ ਕਿ ਲੋਕਾਂ ਦੀਆਂ ਸਹੂਲਤਾਂ ਲੋਕਾਂ ਦੀਆਂ ਲੋੜਾਂ ਜੋ ਮੈਂ ਜਾ ਕੇ ਰੱਖੀਆਂ ਨੇ, ਉਹਨਾਂ ਨੇ ਉਸ ਨੂੰ ਮੰਨਿਆ ਔਰ ਬਠਿੰਡਾ ਦਿਨ ਬ ਦਿਨ ਤਰੱਕੀ ਦੇ ਰਾਹ ਤੇ ਜਾ ਰਿਹਾ।
ਗਿੱਲ ਸਾਹਿਬ, ਜਿਹੜਾ ਪਟਿਆਲਾ ਫਾਟਕ ਵਾਲਾ ਅੰਡਰ ਬ੍ਰਿਜ ਹੈ।